ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਸਾਡੇ ਪਰਿਵਾਰਕ ਮੈਂਬਰਾਂ ਨੂੰ, ਭੈਣਾਂ ਤੇ ਵੀਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਹੈ ਜੀ। ਤੁਸੀਂ ਠੀਕ ਠਾਕ ਹੋ? ਚੜ੍ਹਦੀ ਕਲਾ ਦੇ ਵਿੱਚੋਂ ਆਵਾਜ਼ ਆ ਰਹੀ ਆ ਜਾਂ ਨਹੀਂ, ਇਹਦੇ ਬਾਰੇ ਮਾੜੀ ਜਿਹੀ ਜਾਣਕਾਰੀ ਮਿਲ ਜੇ ਤਾਂ ਫਿਰ ਆਪਾਂ ਕੁਝ ਕੁ ਵਿਚਾਰ ਆ ਜਿਹੜੇ ਉਹਨਾਂ ਦੀ ਸਾਂਝ ਪਾਉਂਦੇ ਆ। ਆਵਾਜ਼ ਠੀਕ ਆ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ ਤੇ ਆਪਾਂ ਫਿਰ ਕੁਝ ਕੁ ਮਿੰਟ ਆ ਜਿਹੜੇ ਤੁਹਾਡੇ ਕੀਮਤੀ ਸਮੇਂ ਦੇ ਵਿੱਚੋਂ ਉਹ ਲੈਣੇ ਆ। ਹਾਂਜੀ, ਮੇਰਾ ਖਿਆਲ ਆ ਵੀ ਆਵਾਜ਼ ਦੀ ਪ੍ਰਕਿਰਿਆ ਠੀਕ ਆ। ਗੱਲ ਇਹ ਆ ਵੀ ਆਪਾਂ ਅਕਸਰ ਇਹ ਗੱਲ ਕਹਿੰਦੇ ਕਿ ਪੰਜਾਬ ਦੇ ਵਿੱਚ ਨੇਤਾ ਛੜੱਪਾ ਮਾਰ ਕੇ ਡੱਡੂ ਵਾਂਗੂ ਇੱਕ ਤੋਂ ਦੂਜੇ ਪਾਸੇ ਚਲੇ ਗਏ। ਇਹ ਜਿਵੇਂ ਸਿਆਣੇ ਕਹਿੰਦੇ ਹੁੰਦੇ, ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ। ਤੇ ਇਹ ਸਾਰੇ ਭਾਰਤ ਦੇ ਵਿੱਚ ਹੀ ਇਹੋ ਜਿਹਾ ਯਕੜਵਾ ਚੱਲ ਰਿਹਾ। ਹੈਰਾਨੀ ਇਸ ਗੱਲ ਦੀ ਹੈ ਕਿ ਇੱਕ ਅਕਤੂਬਰ ਨੂੰ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ, ਚਾਰ ਅਕਤੂਬਰ ਨੂੰ ਨਤੀਜੇ ਆਉਣੇ ਆ। ਤੇ ਹਰਿਆਣੇ ਦੇ ਵਿੱਚ ਵੀ ਲੰਘੇ ਕੱਲ, ਯਾਨੀ ਕਿ ਵੋਟਾਂ ਦਾ ਐਲਾਨ ਹੋਣ ਤੋਂ ਚੌਵੀ ਘੰਟਿਆਂ ਦੇ ਅੰਦਰ ਅੰਦਰ ਚਾਰ ਵਿਧਾਇਕਾਂ ਨੇ ਪਾਰਟੀ ਛੱਡ ਕੇ ਦੂਜੀਆਂ ਪਾਰਟੀਆਂ 'ਚ ਜਾਣ ਦਾ ਫੈਸਲਾ ਕਰ ਲਿਆ। ਉਹਨਾਂ ਦੇ ਵਿੱਚੋਂ ਇੱਕ ਬੀਜੇਪੀ 'ਚ ਜਾ ਰਿਹਾ ਤੇ ਜਿਹੜੇ ਤਿੰਨ ਆ ਉਹ ਕਾਂਗਰਸ ਦੇ ਵਿੱਚ ਜਾ ਰਹੇ ਆ। ਜਿਵੇਂ ਜਲੰਧਰ ਵਾਲੀ ਜ਼ਿਮਨੀ ਚੋਣ ਦੇ ਵਿੱਚ ਵਿਕਾਸ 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 ਕਰਦੇ ਕਰਦੇ ਤੇ ਮਾਰ ਕੇ ਛੜੱਪਾ ਇੱਕ ਤੋਂ ਦੂਜੇ ਪਾਸੇ ਚਲੇ ਜਾਂਦੇ ਸੀ, ਉਵੇਂ ਹੀ ਹਰਿਆਣੇ ਦੇ ਵਿੱਚ ਆਉਂਦੇ ਕਈ ਦਿਨਾਂ ਦੇ ਵਿੱਚ ਵਿਕਾਸ ਤੁਹਾਨੂੰ ਪੈਰਾਂ ਦੇ ਵਿੱਚ ਰੁੜਦਾ ਦਿਸਣ ਨੂੰ ਮਿਲੂਗਾ, ਇੱਕ ਦੂਜੇ ਦੇ ਵਿੱਚ ਵੱਜਦਾ ਫਿਰੂਗਾ ਵਿਕਾਸ। ਤੇ ਜਿਹੜੇ ਹਰਿਆਣੇ ਦੇ ਲੋਕ ਬਾਂਹ ਖੜੀ ਕਰਕੇ ਕਹਿੰਦੇ ਹੁੰਦੇ ਵੀ ਹਮ ਥਾਰੀ ਸੋਚ ਪੇ ਪਹਿਰਾ ਦੇਂਗੇ ਠੋਕ ਕੇ, ਤੇ ਉਹ ਵੀ ਮੇਰਾ ਖਿਆਲ ਆ ਵੀ ਸਾਡੇ ਪੰਜਾਬ ਦੇ ਉਹਨਾਂ ਲਾਈ ਲੱਗ ਵੋਟਰਾਂ ਜਾਂ ਸਪੋਰਟਰਾਂ ਵਾਂਗੂ ਠੁਕੇ ਪਏ ਆ, ਜਿਹੜੇ ਪਹਿਰਾ ਦੇਣਗੇ ਠੋਕ ਕੇ ਇਸ ਗੱਲ ਦੇ ਵਿੱਚ ਚੱਕਰ ਦੇ ਵਿੱਚ ਫਸੇ ਰਹਿੰਦੇ ਆ। ਆ ਮੈਂ ਹੁਣੇ ਹੁਣੇ ਇੱਕ ਹੋਰ ਖਬਰ ਪੜ੍ਹੀ ਆ, ਝਾਰਖੰਡ ਦੇ ਸਾਬਕਾ ਮੁੱਖ ਮੰਤਰੀ ਹੈਗੇ ਜੀ ਚੰਪਾਈ ਸੁਰੇਨ, ਉਹ ਝਾਰਖੰਡ ਮੁਕਤੀ ਮੋਰਚਾ ਨੂੰ ਛੱਡ ਕੇ ਤੇ ਬੀਜੇਪੀ ਦੇ ਵਿੱਚ ਜਾਣ ਦੀ ਤਿਆਰੀ ਕਰੀ ਬੈਠੇ। ਸਾਬਕਾ ਮੁੱਖ ਮੰਤਰੀ ਵੀ ਚੱਲਿਆ, ਉਹ ਪੂਰਾ ਪੈਕੇਜ ਹੀ ਲੈ ਕੇ ਚੱਲਿਆ। ਜਿੱਧਰ ਗਿਆ ਬਾਣੀਆਂ ਉਧਰ ਗਿਆ ਬਾਜ਼ਾਰ, ਜਿਵੇਂ ਸਾਡੀਆਂ ਕਹਾਵਤਾਂ, ਇਹ ਉਧਰਲੇ ਪਾਸੇ ਨੂੰ ਸਾਰਾ ਕੁਝ ਚੱਲਿਆ। ਸੋ ਮਤਲਬ ਇਹ ਜੀ ਕਿ ਜਿਹੜਾ ਰੋਗ ਪੰਜਾਬ ਦੇ ਵਿੱਚ ਆ ਭੈੜ ਵਾਲਾ, ਦਲ ਬਦਲੀ ਵਾਲਾ, ਗਿਰਗਟ ਨੂੰ ਮਾਤ ਪਾਉਣ ਵਾਲਾ, ਉਹ ਇਕੱਲੇ ਪੰਜਾਬ ਦੇ ਵਿੱਚ ਨਹੀਂ ਆ, ਉਹ ਹੈਗਾ ਜੀ ਸਾਡੇ ਗੁਆਂਢੀ ਸੂਬੇ ਦੇ ਵਿੱਚ ਵੀ, ਜਿਹੜਾ ਕਿ ਉੱਨੀ ਸੌ ਛਿਆਹਠ ਦੇ ਵਿੱਚ ਸਾਡੇ ਵਿੱਚੋਂ ਨਿਕਲਿਆ, ਪੰਜਾਬ ਚੋਂ ਨਿਕਲਿਆ। ਉਹ ਕੁਝ ਝਾਰਖੰਡ ਦੇ ਵਿੱਚ ਵੀ ਆ, ਉਹ ਹਿਮਾਚਲ ਦੇ ਵਿੱਚ ਵੀ ਆ। ਅਸਲ ਦੇ ਵਿੱਚ ਕਿਰਦਾਰ ਮਰ ਗਏ ਆ। ਬੰਦਾ ਮਰਦਾ ਤਾਂ ਵੈਸੇ ਜ਼ਿੰਦਗੀ ਦੇ ਵਿੱਚ ਇੱਕ ਵਾਰ ਆ, ਜਦੋਂ ਉਹਨੂੰ ਚਾਰ ਬੰਦੇ ਚੱਕ ਕੇ ਤੇ ਲੱਕੜਾਂ ਤੇ ਰੱਖ ਦਿੰਦੇ ਆ, ਪਰ ਸਾਡੇ ਰਾਜਨੀਤਿਕ ਲੋਕਾਂ ਦੇ ਤੇ ਅੰਨ੍ਹੇ ਭਗਤਾਂ ਦੇ ਕਿਰਦਾਰ ਮਰ ਗਏ ਆ। ਉਹ ਲਾਸ਼ਾਂ ਤੁਰੀਆਂ ਫਿਰਦੀਆਂ, ਉਹਨਾਂ ਲਾਸ਼ਾਂ ਨੂੰ ਪਤਾ ਹੀ ਨਹੀਂ ਵੀ ਤੁਹਾਡੇ ਪਿਤਾ ਜੀ ਵੀ ਇਹਨਾਂ ਦੇ ਝੋਲੀ ਚੱਕ ਬਣ ਕੇ ਤੁਰ ਗਏ, ਉਹਨਾਂ ਦੇ ਪਿਤਾ ਜੀ ਵੀ ਤੁਰ ਗਏ। ਤੇ ਇਹ ਵੇਲਾ ਤਰਕ ਦੇ ਨਾਲ ਤੇ ਤਹਿਜ਼ੀਬ ਨਾਲ ਗੱਲ ਕਰਨ ਦਾ। ਪੰਜਾਬ ਦੇ ਵਿੱਚ ਵੀ ਆਉਂ ਆ, ਜੇ ਹੁਣ ਪੰਜ ਸੂਬਿਆਂ ਦੀਆਂ ਪੰਜ ਸੀਟਾਂ ਦੀਆਂ ਜ਼ਿਮਨੀ ਚੋਣਾਂ ਹੋਣਗੀਆਂ ਆਉਂਦੇ ਸਮੇਂ ਦੇ ਵਿੱਚ, ਸ਼ਾਇਦ ਦਸੰਬਰ ਦੇ ਵਿੱਚ ਹੋ ਜਾਣ, ਸ਼ਾਇਦ ਅੱਗੇ ਹੋ ਜਾਣ, ਉਦੋਂ ਵੀ ਝੋਲੀ ਚੱਕਾਂ ਨੇ ਐਂ ਤੁਰੇ ਫਿਰਨਾ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਰਾਜਨੀਤਿਕ ਲੋਕਾਂ ਦੀ ਕੋਈ ਸੋਚ ਨਹੀਂ ਹੁੰਦੀ। ਰਾਜਨੀਤਿਕ ਲੋਕ ਆਪਦੇ ਘਰ ਨੂੰ ਸਕੇ ਹੁੰਦੇ ਆ। ਰਾਜਨੀਤਿਕ ਲੋਕਾਂ ਨੇ ਕਦੇ ਲੋਕਾਂ ਦਾ ਭਲਾ ਨਹੀਂ ਕੀਤਾ। ਮੈਂ ਤਾਂ ਹੈਰਾਨ ਰਹਿ ਗਿਆ, ਇੱਕ ਦਿਨ ਇੱਕ ਪੰਜਾਬ ਦਾ ਵਿਧਾਇਕ ਆ, ਹਲੇ ਹਫ਼ਤਾ ਕੀ ਹੋਇਆ, ਉਹਦੀ ਬਹੁਤ ਵੱਡੇ ਪੱਧਰ ਦੇ ਉੱਤੇ ਅਖਬਾਰਾਂ ਦੇ ਵਿੱਚ ਖਬਰ ਛਪੀ ਹੈ। ਲਿਖਿਆ ਪਤਾ ਕੀ ਆ?
ਕਿ ਗਲੀ ਦੀ, ਪਿੰਡ ਦੀ ਟੁੱਟੀ ਹੋਈ ਗਲੀ ਦੇ ਵਿਕਾਸ ਦਾ ਨੀਂਹ ਪੱਥਰ ਰੱਖਿਆ। ਦੁਰ ਫਿੱਟੇ ਮੂੰਹ, ਉਸ ਥਾਂ ਦੇ ਉੱਤੇ ਖੜ ਕੇ ਮਾਫੀ ਮੰਗਣੀ ਚਾਹੀਦੀ ਹੈ ਕਿ ਭਾਈ ਆਹ ਮੇਰੇ ਕੋਲੋਂ ਗਲਤੀ ਹੋਈ ਆ, ਢਾਈ ਸਾਲ ਮੈਨੂੰ ਚੁਣੇ ਨੂੰ ਹੋ ਗਏ ਆ ਤੇ ਮੈਂ ਹਾਲੇ ਤੱਕ ਇਸ ਗਲੀ ਨੂੰ ਪੱਕੀ ਨਹੀਂ ਕਰਵਾ ਸਕਿਆ। ਆਪਾਂ ਤਾਂ ਉਦਘਾਟਨ ਦੀਆਂ ਫੋਟੋਆਂ ਲਵਾ ਰਹੇ ਆ, ਉਹ ਜਿਹੜੀ ਪੱਟ ਪਟਾਈ ਜਿਹੀ ਹੋਈ ਸੀ ਉਹਦੇ ਮੂਹਰੇ ਖੜ ਕੇ ਫੋਟੋਆਂ ਖਿਚਵਾਈ ਜਾਂਦਾ। ਸੋ ਇਹ ਇਕੱਲੇ ਪੰਜਾਬ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਨਾਲ ਨਾਲ ਪੂਰੇ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿੱਥੇ ਧਾਰਮਿਕ ਲਾਣਾ, ਜਿੱਥੇ ਕਿ ਰਾਜਨੀਤਿਕ ਲੋਕ ਇੱਕ ਦੂਜੇ ਦੇ ਪੈਰ ਮਿੱਧਣ ਦੇ ਲਈ ਬਹੁਤ ਕੁਝ ਕਰਦੇ ਆ, ਇਹ ਸਾਰਾ ਕੁਝ ਉਵੇਂ ਚੱਲਦਾ ਰਹਿੰਦਾ। ਸੋ ਮੈਂ ਹੈਰਾਨ ਹੋ ਗਿਆ ਵੀ ਸਾਬਕਾ ਮੁੱਖ ਮੰਤਰੀ ਵੀ ਚੱਲਿਆ ਚੰਪਈ ਸੋਰੇਨ। ਹੈਰਾਨੀ ਇਸ ਗੱਲ ਦੀ ਹੋਈ, ਵਿਕਾਸ ਵਿਕਾਸ ਕਰਦੇ ਕਰਦੇ ਹਰਿਆਣੇ ਦਾ ਪੂਰਾ ਪੈਕੇਜ ਹੀ ਚੱਲਿਆ ਇੱਕ ਤੋਂ ਦੂਜੀ ਪਾਰਟੀ ਦੇ ਵਿੱਚ। ਸੋ ਇਹ ਦੇਖ ਲਓ ਜੀ ਵਿਕਾਸ ਕਿਹੋ ਜਿਹਾ ਚੱਲਦਾ ਸਾਡੇ ਦੇਸ਼ ਦੇ ਵਿੱਚ। ਜੇ ਇਹਨੂੰ ਵਿਕਾਸ ਕਹਿੰਦੇ ਤਾਂ ਲੱਖ ਦੀ ਲਾਹਨਤ। ਮੈਂ ਤਾਂ ਅੱਗੇ ਵੀ ਗੱਲ ਕਹਿਣਾ ਹੁੰਦਾ ਕਿ ਗਿਰਗਟ ਤਾਂ ਖੁਦਕੁਸ਼ੀ ਕਰ ਜਾਂਦਾ ਹੋਣਾ ਹੁਣ ਕਿ ਯਾਰ ਮੈਨੂੰ ਐਵੇਂ ਬਦਨਾਮ ਕਰੀ ਜਾਂਦੇ ਆ ਕਿ ਭਾਈ ਮੈਂ ਬਦਲ ਜਾਂਦਾ, ਰੰਗ ਬਦਲ ਜਾਂਦਾ, ਮੇਰੇ ਨਾਲ ਤਾਂ ਵੱਧ ਇਹ ਬਦਲਦੇ ਆ। ਗਿਰਗਟ ਤਾਂ ਅਸਲ ਦੇ ਵਿੱਚ ਇਹ ਆ। ਸੋ ਰਾਜਨੀਤਿਕ ਗਿਰਗਟਾਂ ਨੂੰ ਸਮਝੋ, ਰਾਜਨੀਤਿਕ ਗਿਰਗਟਾਂ ਤੋਂ ਬਚੋ, ਰਾਜਨੀਤਿਕ ਗਿਰਗਟਾਂ ਦੀ ਮਾਨਸਿਕਤਾ ਨੂੰ ਸਮਝੋ, ਰਾਜਨੀਤਿਕ ਗਿਰਗਟ ਕਿੱਥੋਂ ਕਿੱਥੋਂ ਤੱਕ ਪਹੁੰਚ ਗਏ ਆ, ਤੁਰੇ ਕਿੱਥੋਂ ਸੀ, ਪਹੁੰਚ ਕਿੱਥੇ ਗਏ ਆ। ਇਹਨਾਂ ਗੱਲਾਂ ਦੇ ਵੱਲ ਆਪਾਂ ਗੌਰ ਕਰਨੀ ਸ਼ੁਰੂ ਕਰੀਏ, ਜਿਹੜੀ ਕਿ ਪੰਜਾਬੀਆਂ ਨੇ ਕਦੇ ਵੀ ਨਹੀਂ ਕੀਤੀ, ਜਿਹੜੀ ਕਿ ਪੰਜਾਬੀਆਂ ਨੇ ਕਦੇ ਸੋਚ ਵਿਚਾਰ ਹੀ ਨਹੀਂ ਬਣਾਈ। ਤੁਸੀਂ ਦੇਖ ਲਿਓ ਹੁਣ ਜਦੋਂ ਜ਼ਿਮਨੀ ਚੋਣਾਂ ਹੋਣਗੀਆਂ ਤੇ ਇਕੱਠ ਪਤਾ ਕਿਵੇਂ ਇਕੱਠਾਂ ਦੀ ਫੋਟੋ ਲੱਗਿਆ ਕਰੂਗੀ ਅਖਬਾਰਾਂ ਦੇ ਵਿੱਚ ਕਿ ਫਲਾਣੀ ਪਾਰਟੀ ਦੀ ਰੈਲੀ ਦੇ ਵਿੱਚ ਤਿਲ ਸੁੱਟਣ ਜੋਗਾ ਥਾਂ ਨਹੀਂ ਸੀ, ਉੱਥੇ ਇੰਨਾ ਇਕੱਠ ਸੀ ਕਿ ਭਾਈ ਐਦਾਂ ਹੋ ਗਿਆ, ਫਲਾਂ ਹੋ ਗਿਆ। ਭੀੜ ਦਾ ਹਿੱਸਾ ਬਣਨ ਦੇ ਵਿੱਚ ਹੀ ਪੰਜਾਬੀ ਮਾਣ ਮਹਿਸੂਸ ਕਰੀ ਜਾਂਦੇ। ਭੀੜ ਤੇ ਭੇਡ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਜੇ ਅਸੀਂ ਭੇਡਾਂ ਹਾਂ ਤੇ ਫਿਰ ਤਾਂ ਗੱਲ ਹੀ ਖਤਮ ਹੋ ਜਾਂਦੀ ਹੈ, ਪਰ ਜੇਕਰ ਅਸੀਂ ਸਿਰਾਂ ਵਾਲੇ ਹਾਂ ਤੇ ਅਸੀਂ ਗੈਰਤ ਵਾਲੇ ਹਾਂ, ਫਿਰ ਸਾਨੂੰ ਪੰਜਾਬੀਆਂ ਨੂੰ ਕੁਝ ਨਾ ਕੁਝ ਕਰਨਾ ਚਾਹੀਦਾ। ਸਾਡੀ ਪੰਜਾਬੀਆਂ ਦੀ ਆਦਤ ਆ, ਦੂਜੇ ਨੂੰ ਕਹਿ ਦਿੰਦੇ ਆ ਬਾਈ ਫਿਰ ਕੀ ਕਰਗੇ। ਆਪਾਂ ਨਿਆਣੇ ਥੋੜ੍ਹੀਆਂ ਦੁੱਧ ਚੁੰਗਦੇ, ਸਾਨੂੰ ਪਤਾ ਹੀ ਨਹੀਂ ਵੀ ਕੀ ਕਰਨਾ ਚਾਹੀਦਾ। ਅਸੀਂ ਸਿਰਾਂ ਵਾਲੇ ਹਾਂ, ਅਸੀਂ ਦਿਮਾਗ ਵਾਲੇ ਹਾਂ, ਜਾਂ ਫਿਰ ਸਿਰ ਦੇ ਇਕੱਲੇ ਵਾਲ ਵਾਹੁਣ ਵਾਲੇ ਹਾਂ, ਇਹਦੇ ਬਾਰੇ ਸੋਚੀਏ। ਤੇ ਅਗਲੀ ਗੱਲ ਇਹ ਆ ਕਿ ਕੰਗਣਾ ਰਣੌਤ ਦਾ ਨਾ ਮੈਂ ਹੁਣੇ-ਹੁਣੇ ਇੱਕ ਬਿਆਨ ਪੜ੍ਹਿਆ। ਕਹਿੰਦੀ ਜੀ ਮੇਰੇ ਉੱਤੇ ਲੋਕ ਲੱਗਦੇ ਬਹੁਤ ਆ ਤੇ ਮੇਰੇ ਤੋਂ ਡਰਦੇ ਬਹੁਤ ਆ, ਤੇ ਮੈਂ ਕਦੇ ਵੀ ਝੂਠ ਨਹੀਂ ਬੋਲਿਆ ਤੇ ਮੈਂ ਹਮੇਸ਼ਾ ਸੱਚ ਦੀ ਗੱਲ ਕਰਦੀ ਆ, ਤੇ ਮੇਰੇ ਸੱਚ ਦੇ ਕਰਕੇ ਮੇਰੇ ਵੈਰੀ ਬਣੇ ਆ, ਤੇ ਜੇਕਰ ਕਿਸੇ ਦੇ ਵਿੱਚ ਹਿੰਮਤ ਹੈ ਤਾਂ ਮੇਰੇ ਨਾਲ ਗੱਲ ਕਰਕੇ ਦੇਖ ਲੈ। ਕਹਿੰਦੀ ਮੇਰੇ ਕੋਲੋਂ ਡਰਦੇ ਆ ਲੋਕ। ਗੱਲ ਉਹਦੀ ਸਹੀ ਆ, ਕਲੇਸ਼ੀ ਬੰਦੇ ਤੋਂ ਸਾਰੇ ਡਰਦੇ ਹੁੰਦੇ ਆ। ਬੰਦਾ ਕਹਿੰਦਾ ਵੀ ਇਹਦਾ ਕੀ ਪਤਾ, ਇਹਨੇ ਪਟਰ ਪਟਰ ਕਰਕੇ ਕੁਝ ਹੋਰ ਕਹਿ ਦੇਣਾ। ਸੋ ਕੰਗਣਾ ਰਣੌਤ ਤੋਂ ਜੇਕਰ ਕੋਈ ਡਰਦਾ ਤਾਂ ਗੱਲ ਇਹ ਹੈ ਜੀ ਕਿ ਉਹਦੇ ਕਲੇਸ਼ਪੁਣੇ ਤੋਂ ਡਰਦੇ ਆ। ਬੰਦਾ ਕਹਿੰਦਾ ਵੀ ਯਾਰ ਇਹਦੇ ਮੱਥੇ ਹੀ ਕਾਹਤੋਂ ਲੱਗਣਾ। ਤੇ ਅਗਲੀ ਗੱਲ ਇਹ ਆ ਵੀ ਵਿਨੇਸ਼ ਫੋਗਾਟ ਨੇ ਤੇਰਾਂ ਘੰਟਿਆਂ ਦੇ ਵਿੱਚ ਇੱਕ ਸੌ ਤੇ ਪੱਚੀ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ। ਸਵਾਗਤ ਉਹਦਾ ਸੌ ਤੋਂ ਵੱਧ ਥਾਵਾਂ ਦੇ ਉੱਤੇ ਹੋਇਆ, ਜਦੋਂ ਕਿ ਦਿੱਲੀ ਦੇ ਅੰਤਰਰਾਸ਼ਟਰੀ ਏਅਰਪੋਰਟ ਦੇ ਉੱਤੇ ਉਹ ਉਤਰੀ।
ਮੈਡਲ ਭਾਵੇਂ ਝੋਲੀ ਦੇ ਵਿੱਚ ਨਹੀਂ ਪਿਆ, ਪਰ ਕਰੋੜਾਂ ਲੋਕਾਂ ਦੀਆਂ ਦੁਆਵਾਂ ਤੇ ਅਸ਼ੀਰਵਾਦ ਉਹਦੀ ਝੋਲੀ ਦੇ ਵਿੱਚ ਪਿਆ। ਤੇ ਕੰਗਣਾ ਰਣੌਤ ਉਦੋਂ ਕੁਝ ਬੋਲੀ ਜਦੋਂ ਉਹਨੇ ਚਾਂਦੀ ਦਾ ਮੈਡਲ ਜਿੱਤ ਲਿਆ ਸੀਗਾ। ਰੌਲਾ ਤਾਂ ਪਿਆ ਸੌ ਗ੍ਰਾਮ ਭਾਰ ਵਧਣ ਦਾ ਫਾਈਨਲ ਦੇ ਮੌਕੇ, ਪਰ ਜਦੋਂ ਉਹਨੇ ਚਾਂਦੀ ਦਾ ਮੈਡਲ ਜਿੱਤਿਆ ਤਾਂ ਕੰਗਣਾ ਰਣੌਤ ਦਾ ਬਿਆਨ ਆਇਆ कि प्रधानमंत्री मोदी साहब को ये बोलती थी कि मोदी तेरी कब्र खुदेगी, ये वही लोग हैं, ऐसे हैं वैसे हैं, ते आपको इतनी अच्छी सहूलतें मिली, इसीलिए आपको इतने इतने अच्छे अब पुरस्कार मिल रहे हैं। ਸੋ ਚਲੋ ਉਹ ਤਾਂ ਉਹਨੇ ਪੁਰਾਣੀ ਗੱਲ ਤੇ ਆਰ ਲਾਤੀ। ਸਾਡੇ ਦੇਸ਼ ਦੇ ਵਿੱਚ ਹੈ ਹੀ ਆ ਕੁਝ। ਜੇ ਅੱਜ ਆਪਾਂ ਛਿਹੱਤਰਵੇਂ ਸਤੱਤਰਵੇਂ ਨੰਬਰ ਦੇ ਉੱਤੇ ਆਏ ਆ ਮੈਡਲਾਂ ਦੇ ਮਾਮਲੇ ਦੇ ਵਿੱਚ, ਤਾਂ ਫਿਰ ਭਾਈ ਉਹਦਾ ਕਾਰਨ ਇਹ ਆ ਕਿ ਸਾਡੇ ਚੁਣੇ ਹੋਏ ਨੁਮਾਇੰਦੇ ਸਾਡੇ ਸਕੇ ਕਿੰਨੇ ਕੁ। ਤੇ ਅਸੀਂ ਕਿਸੇ ਨੂੰ ਵੀ, ਜਿਵੇਂ ਸਿਆਣੇ ਕਹਿੰਦੇ ਗਿੱਦੜਾਂ ਦਾ ਤੇ ਪਹਾੜੀ ਚੜਾਤਾ, ਸਾਡੀਆਂ ਆਦਤਾਂ ਉਹ ਬਣ ਗਈਆਂ। ਤੇ ਬੇਨਤੀ ਮੇਰੀ ਇਹ ਆ ਵੀ ਕਿਸੇ ਇੱਕ ਫਿਲਮ ਦੇ ਕਰਕੇ ਕੰਗਣਾ ਦਾ ਇੰਨਾ ਸਤਿਕਾਰ ਹੋਇਆ ਹੋਵੇ ਵੀ ਤੇਰਾਂ ਘੰਟਿਆਂ ਦੇ ਵਿੱਚ ਇੱਕ ਸੌ ਪੱਚੀ ਕਿਲੋਮੀਟਰ ਦਾ ਸਫ਼ਰ ਤੈਅ ਲੋਕਾਂ ਨੇ ਕਰਵਾਇਆ ਹੋਵੇ ਤੇ ਥਾਂ ਥਾਂ ਤੇ ਫੁੱਲਾਂ ਦੀ ਵਰਖਾ ਹੋਈ ਹੋਵੇ ਤੇ ਥਾਂ ਥਾਂ ਤੇ ਲੋਕਾਂ ਨੇ ਕਿਹਾ ਹੋਵੇ ਗਿਆਰਾਂ ਲੱਖ ਅਸੀਂ ਦਿੰਨੇ ਆ ਤੇ ਇਹਨੂੰ ਦੋ ਏਕੜ ਜ਼ਮੀਨ ਅਸੀਂ ਦਿੰਨੇ ਆ, ਸੋਨੇ ਦਾ ਮੈਡਲ ਅਸੀਂ ਆਪਣੇ ਕੋਲੋਂ ਦਿੰਨੇ ਆ, ਕਿਸੇ ਇੱਕ ਫਿਲਮ ਦੇ ਕਰਕੇ ਦੱਸੋ। ਜਿਹੜੇ ਲੋਕਾਂ ਨੂੰ ਗੁੱਲੀ ਡੰਡਾ ਨਹੀਂ ਖੇਡਣਾ ਆਉਂਦਾ, ਉਹ ਓਲੰਪਿਕ ਦੇ ਵਿੱਚ ਜਾਣ ਵਾਲੇ ਲੋਕਾਂ ਦੇ ਉੱਤੇ ਟਿੱਪਣੀਆਂ ਕਰਦੇ ਆ। ਜਿਹੜੇ ਲੋਕਾਂ ਨੂੰ ਕੋਟਲੀ ਛਪਾਕੀ ਬਾਰੇ ਨਹੀਂ ਜਿਹੜੀ ਇਲਮ, ਉਹ ਲੋਕ ਇਹ ਗੱਲ ਕਹਿੰਦੇ ਜੀ ਕਿ ਇਹਨਾਂ ਨੂੰ ਕੀ ਮਿਲਣਾ ਚਾਹੀਦਾ, ਇਹਨਾਂ ਨੂੰ ਅਸੀਂ ਦੱਸਾਂਗੇ। ਇਹ ਸਾਡੇ ਦੇਸ਼ ਦੇ ਵਿੱਚ ਭੈੜ ਆ ਕਿ ਸਾਡੇ ਰਾਜਨੀਤਿਕ ਘੜੰਮ ਚੌਧਰੀ ਆ ਜਿਹੜੇ, ਉਹ ਸਾਡੀਆਂ ਫੈਡਰੇਸ਼ਨਾਂ ਦੇ ਪ੍ਰਧਾਨ ਬਣ ਗਏ ਤੇ ਇਹਦੇ ਕਰਕੇ ਅਸੀਂ ਕਿੱਥੇ ਆ। ਜਿੰਨੇ ਐਤਕੀ ਅਮਰੀਕਾ ਨੇ ਇੱਕ ਸੌ ਪੱਚੀ ਤੋਂ ਵੱਧ ਮੈਡਲ ਜਿੱਤੇ ਆ ਤੇ ਅਸੀਂ ਆਜ਼ਾਦੀ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਵੀ ਜਦੋਂ ਤੇ ਇਹ ਓਲੰਪਿਕ ਦਾ ਇਤਿਹਾਸ ਆ, ਹੁਣ ਤੱਕ ਆਪਾਂ ਆਪਾਂ ਜਾਣਦੇ ਕਿ ਪੰਜਾਹ ਮੈਡਲ ਨਹੀਂ ਪਾਰ ਕੀਤੇ। ਵਜ੍ਹਾ ਕੀ ਆ? ਉਹਦਾ ਕਾਰਨ ਇਹ ਆ ਕਿ ਸਾਡੇ ਰਾਜਨੀਤਿਕ ਲੋਕਾਂ ਨੇ ਕੰਘਾ ਕਰਕੇ ਰੱਖਤਾ। ਸੋ ਕੰਗਣਾ ਰਣੌਤ ਦੀ ਫਿਲਮ ਇੱਕ ਆਉਣ ਲੱਗੀ ਆ, ਉਹਨੇ ਕਲੇਸ਼ ਪਾਉਣਾ ਪੱਕੀ ਗੱਲ ਆ। ਮਸਾਂ ਉਹਨੂੰ ਕਲੇਸ਼ ਦਾ ਮੌਕਾ ਮਿਲਦਾ, ਉੱਡ ਉੱਡ ਕੇ ਕਲੇਸ਼ ਦੇ ਵਿੱਚ ਵੱਜਦੀ ਆ। ਉਹਦੀ ਫਿਲਮ ਆਉਣੀ ਆ ਐਮਰਜੈਂਸੀ, ਇੰਦਰਾ ਗਾਂਧੀ ਦਾ ਉਹਨੇ ਕਿਰਦਾਰ ਨਿਭਾਇਆ। ਜਿੰਨਾ ਕੁ ਮੈਂ ਆਲੇ ਦੁਆਲੇ ਪੜ੍ਹਿਆ, ਹਾਲਾਂਕਿ ਮੈਂ ਸੌ ਫੀਸਦੀ ਨਹੀਂ ਗੱਲ ਕਹਿਣਾ, ਪਰ ਮੈਂ ਜਿੰਨਾ ਕੁ ਪੜ੍ਹਿਆ ਉਹਦੇ ਵਿੱਚ ਕਹਿੰਦੇ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਵੀ ਪੇਸ਼ ਕੀਤਾ ਗਿਆ ਵੀ ਉਹਨਾਂ ਦੇ ਨਾਲ ਕਿਵੇਂ ਨੇੜਤਾ ਸੀ ਕਾਂਗਰਸ ਦੇ ਨਾਲ। ਆਉਂਦੇ ਸਮੇਂ ਦੇ ਵਿੱਚ ਇਹ ਗੱਲਾਂ ਪੰਜਾਬ ਦੇ ਵਿੱਚ ਪਾੜਾ ਪਾਉਣ ਵਾਲੀਆਂ, ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਵਾਲੀਆਂ ਨਾ ਸਾਬਤ ਹੋਣ, ਇਹਦੇ ਲਈ ਅਸੀਂ ਕਾਮਨਾ ਕਰਦੇ ਹਾਂ। ਸੋ ਹਰ ਬੰਦੇ ਨੂੰ ਆਪਣੀ ਜੀਭ ਦੇ ਉੱਤੇ ਕਾਬੂ ਰੱਖਣਾ ਚਾਹੀਦਾ, ਤੋਲ ਕੇ ਬੋਲਣਾ ਚਾਹੀਦਾ, ਸ਼ਬਦਾਂ ਦਾ ਭੰਡਾਰ ਹੋਣਾ ਚਾਹੀਦਾ, ਗਲਤ ਨੂੰ ਗਲਤ ਕਹਿਣ ਦਾ ਸਲੀਕਾ ਹੋਣਾ ਚਾਹੀਦਾ ਤੇ ਆਪਣੇ ਵਿਚਾਰ ਪ੍ਰਗਟਾਵੇ ਦੇ ਲਈ ਤੁਹਾਡੇ ਕੋਲੇ ਗੱਲ ਕਰਨ ਦਾ ਤਰਕ ਤੇ ਤੱਥ ਹੋਣੇ ਚਾਹੀਦੇ ਆ। ਇਹ ਗੱਲ ਮੇਰੇ ਤੇ ਵੀ ਲਾਗੂ ਹੁੰਦੀ ਹੈ, ਇਹ ਗੱਲ ਸਭ ਤੇ ਲਾਗੂ ਹੁੰਦੀ ਹੈ, ਪਰ ਸੂਝਵਾਨ ਪੰਜਾਬੀ ਕਈ ਵਾਰ ਵਹਿਣ ਦੇ ਵਿੱਚ ਵਹਿ ਜਾਂਦੇ ਆ। ਅੱਜ ਕੱਲ ਆਪਾਂ ਨੂੰ ਖੇੜੀ ਵਾਲਾ ਬਾਬਾ ਲੱਭਿਆ, ਮੈਂ ਉਹਨਾਂ ਦੀ ਕੋਈ ਬਦਖੋਹੀ ਨਹੀਂ ਕਰਦਾ, ਉਹ ਵੀ ਆਪਣੀ ਥਾਂ ਦੇ ਉੱਤੇ ਠੀਕ ਹੋ ਸਕਦੇ, ਪਰਿਵਾਰਕ ਕਲੇਸ਼ ਉਹਨਾਂ ਦਾ, ਪਰਿਵਾਰ ਦੇ ਨਾਲ ਉਹਨਾਂ ਦੀ ਜਿਵੇਂ ਵੀ ਆ, ਚਲੋ ਇਹ ਉਹਨਾਂ ਦਾ ਨਿੱਜੀ ਮਸਲਾ ਹੈਗਾ। ਪਰ ਗੱਲ ਵੀ ਅੱਜ ਕੱਲ ਸਾਡੇ ਮੀਡੀਆ ਵਾਲੇ ਵੀ ਕਈ ਇਸੇ ਗੱਲ ਦੇ ਵਿੱਚ ਆ ਵੀ ਖੇੜੀ ਵਾਲਾ ਬਾਬਾ ਐ ਹੋ ਗਿਆ, ਉਹਦਾ ਦੰਦ ਤੋੜ ਦਿੱਤਾ, ਉਹਦੀ ਸੱਸ ਨੇ ਉਹਦੇ ਬਾਰੇ ਐਂ ਕਿਹਾ। ਆਪਾਂ ਸਾਰੀ ਇਹਨਾਂ ਗੱਲਾਂ ਤੋਂ ਗੁਰੇਜ਼ ਕਰਕੇ, ਮੀਡੀਆ ਦੀ ਵੀ ਬੇਨਤੀ ਆ, ਮੈਨੂੰ ਵੀ ਆਪਣੇ ਆਪ ਨੂੰ ਸੋਚਣਾ ਚਾਹੀਦਾ, ਪੰਜਾਬੀਆਂ ਨੂੰ ਵੀ ਸਵਾਦ ਲੈਣਾ ਬੰਦ ਕਰਨਾ ਚਾਹੀਦਾ ਕਿ ਬੰਦੇ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਘੁਸਪੈਠ ਨਾ ਕੀਤੀ ਜਾਵੇ।
ਬੰਦੇ ਦੀ ਨਿੱਜੀ ਜ਼ਿੰਦਗੀ ਨੂੰ ਥੋੜਾ ਜਿਹਾ ਵਿੱਥ ਪਾ ਕੇ ਚੱਲੀਏ, ਆਪਾਂ ਇਹਨਾਂ ਗੱਲਾਂ ਦੇ ਵਿੱਚ ਨਾ ਪਾਈਏ। ਸੋ ਖੇੜੀ ਵਾਲਾ ਬਾਬਾ ਗੁਰਵਿੰਦਰ ਸਿੰਘ ਵੀ ਚੜ੍ਹਦੀ ਕਲਾ 'ਚ ਰਵੇ, ਸਭ ਦੇ ਸਾਰੇ ਮਸਲੇ ਹੱਲ ਹੋਣ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਪਰ ਸਿਰਾਂ ਵਾਲੇ ਪੰਜਾਬੀਓ, ਸਿਰ ਤੋਂ ਕੰਮ ਲੈਣਾ ਸ਼ੁਰੂ ਕਰੋ। ਪੰਜਾਬ ਕਿੱਥੋਂ ਕਿੱਥੇ ਪਹੁੰਚਿਆ ਤੇ ਕੱਲੇ ਇੱਕ ਸੌ ਤੇ ਸਤਾਰਾਂ ਵਿਧਾਇਕਾਂ ਨੇ ਨਹੀਂ ਪਹੁੰਚਾਇਆ, ਕੱਲੇ ਤੇਰਾਂ ਮੈਂਬਰ ਪਾਰਲੀਮੈਂਟਾਂ ਨੇ ਨਹੀਂ ਪਹੁੰਚਾਇਆ। ਪੰਜਾਬ ਦਾ ਭੱਠਾ ਬਿਠਾਉਣ ਦੇ ਵਿੱਚ ਸਾਡਾ ਸਭ ਦਾ ਹੀ ਬਰਾਬਰ ਦਾ ਯੋਗਦਾਨ ਆ। ਕਿੰਨੇ ਕੁ ਪੰਜਾਬੀ ਐਸੇ ਆ ਜਿਹੜੇ ਕਿ ਆਪਦੇ ਪਿੰਡ ਦੇ ਲਈ, ਆਪਣੀ ਗਲੀ ਲਈ, ਆਪਣੇ ਮੁਹੱਲੇ ਦੇ ਲਈ ਇੱਕ ਮਹੀਨੇ ਵਿੱਚ ਇੱਕ ਘੰਟਾ ਸਮਾਂ ਕੱਢਦੇ ਆ ਵੀ ਯਾਰ ਗੰਦ ਪਿਆ ਮੈਂ ਚੁੱਕ ਦਿੰਨਾ, ਮੈਂ ਇਹਦੇ ਲਈ ਆਹ ਕੁਝ ਕਰਦਾ, ਮੈਂ ਇਹਦੇ ਲਈ ਆਹ ਕੁਝ ਕਰਦਾ। ਕੱਲ ਅਸੀਂ ਗਏ ਸੀਗੇ ਜਗਰਾਉਂ ਵੱਲ। ਜਗਰਾਉਂ ਦੇ ਵਿੱਚ ਇੱਕ ਮਾਤਾ ਗੁਜਰੀ ਚੈਰੀਟੇਬਲ ਟਰਸਟ ਆ ਤੇ ਉਸ ਟਰਸਟ ਦੇ ਵੱਲੋਂ ਭੈਣ ਜੀ ਇਕਬਾਲ ਕੌਰ ਬਸਰਾ ਦੀ ਯਾਦ ਦੇ ਵਿੱਚ ਅਸਲ ਲੋੜਵੰਦਾਂ ਨੂੰ ਰਾਸ਼ਨ ਵੰਡਿਆ ਗਿਆ। ਨਿਊਜ਼ੀਲੈਂਡ ਦੇ ਵਿੱਚ ਬਸਰਾ ਸਾਹਿਬ ਵਸਦੇ ਆ, ਜਸਵਿੰਦਰ ਸਿੰਘ ਬਸਰਾ, ਉਹਨਾਂ ਦੇ ਸਹਿਯੋਗ ਨਾਲ ਤੇ ਗੁਰਤਾਜ ਸਿੰਘ ਖਾਲਸਾ ਹੋਰੀ ਜਿਹੜੇ ਵੰਡਦੇ ਆ। ਉੱਥੇ ਕਈ ਜਿਹੜੇ ਹੈਗੇ ਨੇ ਕੀਰਤਨੀਆ ਸਿੰਘ, ਇਹ ਗੱਲ ਗੌਰ ਨਾਲ ਸੁਣਿਓ, ਉੱਥੇ ਕਈ ਕੀਰਤਨੀਏ ਸਿੰਘ ਵੀ ਆਏ ਸੀਗੇ ਕਤਾਰ ਦੇ ਵਿੱਚ ਲੱਗ ਕੇ, ਜਾਂ ਉੱਥੇ ਗ੍ਰੰਥੀ ਸਿੰਘ ਕਈ ਸੀਗੇ ਜਿਹੜੇ ਕਤਾਰ ਦੇ ਵਿੱਚ ਲੱਗ ਕੇ ਰਾਸ਼ਨ ਲੈਣ ਆਏ ਆ। ਮੈਂ ਇੱਕ ਗ੍ਰੰਥੀ ਸਿੰਘ ਨੂੰ ਸਵਾਲ ਕੀਤਾ, ਉੱਥੇ ਅਸੀਂ ਵੀ ਗਏ ਸੀਗੇ। ਮੈਂ ਗ੍ਰੰਥੀ ਸਿੰਘ ਨੂੰ ਸਵਾਲ ਕੀਤਾ ਵੀ ਤੁਹਾਨੂੰ ਵੀ ਜ਼ਰੂਰਤ ਪੈਂਦੀ, ਤੁਸੀਂ ਤਾਂ ਗੁਰੂ ਦੇ ਸਰੂਪ ਦੇ ਵਿੱਚੋਂ ਤੁਸੀਂ ਅੰਮ੍ਰਿਤ ਪਾਨ ਕੀਤਾ ਹੋਇਆ, ਤੁਹਾਡੇ ਚੋਲਾ ਪਾਇਆ ਹੋਇਆ, ਤੇ ਤੁਹਾਨੂੰ ਕੀ ਲੋੜ ਪੈ ਗਈ? ਉਹ ਕਹਿੰਦੇ ਜੀ ਮੈਨੂੰ ਛੇ ਮਹੀਨਿਆਂ ਦਾ ਪੰਦਰਾਂ ਹਜ਼ਾਰ ਰੁਪਇਆ ਦਿੰਦੀ ਹੈ ਕਮੇਟੀ। ਤੇ ਮੈਂ ਕਿਹਾ ਜੀ ਫਿਰ ਤੁਹਾਡੇ ਬੱਚੇ ਕਿਵੇਂ ਪਲਦੇ ਆ? ਕਹਿੰਦਾ ਇਸੇ ਕਰਕੇ ਤਾਂ ਅੱਜ ਮੈਂ ਰਾਸ਼ਨ ਵਾਲੀ ਕਤਾਰ ਦੇ ਵਿੱਚ ਖੜਾ। ਜਿਹੜੇ ਥਾਵਾਂ ਦੇ ਉੱਤੇ ਤਿੰਨ ਤਿੰਨ ਚਾਰ ਚਾਰ ਕਰੋੜ ਦਾ ਗੁਰਦੁਆਰਾ ਅਸੀਂ ਬਣਾ ਲੈਂਦੇ ਆ, ਤੇ ਜੇਕਰ ਗੁਰਦੁਆਰੇ ਦੇ ਵਿੱਚ ਸਾਡੇ ਕੰਨਾਂ ਦੇ ਵਿੱਚ ਗੁਰਬਾਣੀ ਪਾਉਣ ਵਾਲੇ ਦਾ ਹਾਲ ਇਹ ਆ, ਤੇ ਫਿਰ ਅਸੀਂ ਕਿੱਥੇ ਕਹਿੰਦੇ ਵੀ ਅਸੀਂ ਧਰਮ ਦੀ ਸੇਵਾ ਕਰ ਰਹੇ, ਸਭ ਅਸੀਂ ਪਖੰਡੀ ਬਣੇ ਹੋਏ ਆ। ਕਈ ਥਾਵਾਂ ਤੇ ਇਸ ਤੋਂ ਉਲਟ ਵੀ ਮਾਹੌਲ ਚੰਗੇ ਵੀ ਬਣੇ ਹੋਣਗੇ ਪ੍ਰਬੰਧਕ ਆ ਜਿਹੜੇ, ਪਰ ਬਹੁਤੀਆਂ ਥਾਵਾਂ ਦੇ ਉੱਤੇ ਦੁੱਖ ਹੁੰਦਾ ਇਸ ਗੱਲ ਦੇ ਉੱਤੇ ਬਈ ਅਸੀਂ ਕਰੋੜਾਂ ਰੁਪਈਆ ਬਰਬਾਦ ਕਰੀ ਜਾਂਦੇ ਆ, ਪਰ ਜੇ ਕਿਸੇ ਨੂੰ ਦੇਣਾ ਹੁੰਦਾ ਤੇ ਉਦੋਂ ਕਹਿ ਦਿੰਦੇ ਹੱਥ ਘੁੱਟ ਲੈਂਦੇ ਆ, ਇਹਨੂੰ ਆਪੇ ਬਾਬਾ ਦੇਊ, ਫਿਰ ਤੁਹਾਨੂੰ ਵੀ ਆਪੇ ਹੀ ਦੇਊ। ਸੋ ਸਾਨੂੰ ਇਹ ਗੱਲਾਂ ਸੋਚਣੀਆਂ ਚਾਹੀਦੀਆਂ ਕਿ ਅਸੀਂ ਇਖਲਾਕੀ ਤੌਰ ਤੇ ਕਿੱਥੇ ਜੇ ਖੜੇ ਆ। ਉਸ ਥਾਂ ਦੇ ਉੱਤੇ ਕਈ ਉਹ ਭੈਣਾਂ ਵੀ ਲੈ ਕੇ ਗਈਆਂ ਰਾਸ਼ਨ, ਮੇਰੇ ਖਿਆਲ ਵੀਹ ਜਾਂ ਇੱਕੀ ਕਿਲੋ ਦਾ ਸੀਗਾ ਬੋਰਾ, ਜਿਨ੍ਹਾਂ ਦੇ ਦੋ ਦੋ ਪੁੱਤ ਚਿੱਟੇ ਨਾਲ ਤੁਰ ਗਏ, ਕਿਸੇ ਦੇ ਉੱਨੀ ਸੌ ਚੁਰਾਸੀ ਦੇ ਵਿੱਚ ਸ਼ਹੀਦ ਹੋਏ ਪਰਿਵਾਰਕ ਮੈਂਬਰ ਆ। ਸੋ ਮੈਂ ਉੱਥੇ ਬਹੁਤ ਭਾਵੁਕ ਹੋਇਆ ਤੇ ਭੈਣਾਂ ਦੇ ਵੀਰਾਂ ਦੇ ਤਾਂ ਅੱਖਾਂ 'ਚ ਅੱਥਰੂ ਸੀ ਹੀ, ਸਾਡੀਆਂ ਅੱਖਾਂ ਦੇ ਵਿੱਚੋਂ ਵੀ ਪਰਲ ਪਰਲ ਅੱਥਰੂ ਡਿੱਗਦੇ ਸੀ। ਸੋ ਇੱਕ ਦੂਜੇ ਦੀ ਬਾਂਹ ਫੜਨੀ ਚਾਹੀਦੀ ਹੈ। ਸਾਨੂੰ ਪਤਾ ਹੋਣਾ ਚਾਹੀਦਾ ਕਿ ਸਾਡਾ ਗੁਆਂਢੀ ਹੈ ਜਿਹੜਾ ਉਹ ਕੈਂਸਰ ਨਾਲ ਮਰ ਰਿਹਾ, ਉਹਦੇ ਬੱਚਿਆਂ ਦੀ ਫੀਸ ਹੈ ਨਹੀਂ, ਉਹਨਾਂ ਦੇ ਘਰ ਦੇ ਵਿੱਚ ਸਮੱਸਿਆ ਕਿ ਜਿੰਨਾ ਕੁ ਬੰਦਾ ਜੋਗਾ ਹੈਗਾ ਉਨੀ ਕੁ ਮਦਦ ਕਰਨੀ ਚਾਹੀਦੀ ਆ। ਟਾਹਰਾਂ ਅਸੀਂ ਬਾਹਲੀਆਂ ਮਾਰਨੇ ਆ, ਖੌਰੂ ਖੱਪਾ ਬਾਹਲਾ ਕਰਦੇ ਆ, ਪਰ ਕੰਮ ਘੱਟ ਕਰਦੇ ਆ। ਤੇ ਜੇਕਰ ਕੋਈ ਕੰਮ ਕਰਦਾ ਉਹਦੇ ਚ ਆਪਾਂ ਨੁਕਸ ਕੱਢਦੇ ਆ, ਭਾਈ ਲੈ ਇਹਨੂੰ ਕੀ ਪਤਾ, ਇਹਦਾ ਕੋਈ ਆਪਦਾ ਜੁਗਾੜ ਲੱਗਾ ਹੋਣਾ, ਦਾ ਸੂਤ ਲੱਗਾ ਹੋਣਾ। ਜਿਨ੍ਹਾਂ ਨੂੰ ਸ਼ੱਕ ਹੁੰਦਾ ਉਹ ਆਪਣਾ ਸੂਤ ਲਾ ਲੈਣ, ਆਪ ਕੁਝ ਕਰਨਾ ਨਹੀਂ, ਦੂਜੇ ਦਾ ਪਸੰਦ ਨਹੀਂ, ਸਮੱਸਿਆ ਇਹ ਆ। ਸੋ ਜ਼ਿੰਦਾਬਾਦ ਰਹੋ ਜੀ ਤੁਸੀਂ ਸਾਰੇ, ਚੜ੍ਹਦੀ ਕਲਾ ਦੇ ਵਿੱਚ ਰਹੋ। ਗਲਤੀ ਭੁੱਲ ਚੁੱਕ ਮਾਫ। ਤੁਹਾਡਾ ਕੀਮਤੀ ਸਮਾਂ ਜਿਹੜਾ ਉਹ ਲਿਆ, ਤੁਹਾਡੇ ਸਮੇਂ ਦਾ ਬਹੁਤ ਮੁੱਲ ਆ, ਤੁਸੀਂ ਬੜੇ ਮੁੱਲਵਾਨ ਹੋ। ਬਹੁਤ ਬਹੁਤ ਧੰਨਵਾਦ।